ਅਰਦਾਸ ਬੇਨਤੀ ਉਪਰੰਤ ਅਕਾਲੀ ਦਲ ਦੀ ਭਰਤੀ ਮੁਹਿੰਮ ਚਾਲੂ ਹੋਊਗੀ। ਪੰਜ ਮੈਂਬਰੀ ਕਮੇਟੀ ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਸੀ, ਜਿਹਦੇ ਵਿੱਚੋਂ ਕਿਰਪਾਲ ਸਿੰਘ ਬਡੂੰਗਰ ਜੀ ਤੇ ਜੇ ਆਪਾਂ ਪ੍ਰਧਾਨ ਐਸਜੀਪੀਸੀ ਦੀ ਗੱਲ ਕਰੀਏ, ਹਰਜਿੰਦਰ ਸਿੰਘ ਧਾਮੀ ਸਾਈਡ ਤੇ ਹੋ ਚੁੱਕੇ ਆ। ਉਹ ਤੋਂ ਬਾਅਦ ਪੰਜ ਮੈਂਬਰੀ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਪੰਜ ਮੈਂਬਰੀ ਕਮੇਟੀ ਆਪਣਾ ਕਾਰਜ ਸਟਾਰਟ ਕਰੇ। ਉਹਦੇ ਵਿੱਚੋਂ ਹੀ ਕਹਿੰਦੇ ਕਿ ਅਸੀਂ ਪ੍ਰਧਾਨ ਚੁਣਾਂਗੇ, ਪੰਜ ਮੈਂਬਰੀ ਦੇ ਵਿੱਚੋਂ ਹੀ ਪ੍ਰਧਾਨ ਚੁਣਾਂਗੇ। ਦੇਖਦੇ ਹਾਂ ਹੁਣ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਪ੍ਰਧਾਨ ਕਦੋਂ ਚੁਣੇ ਜਾਣਗੇ, ਕਿਉਂਕਿ ਕਾਰਜਕਾਲ ਗਿਆਨੀ ਰਘਬੀਰ ਸਿੰਘ ਦਾ ਖਤਮ ਹੋ ਚੁੱਕਾ। ਤਿੰਨ ਸਿੰਘ ਸਾਹਿਬਾਨਾਂ ਦਾ ਵਾਪਸ ਕਰਨਾ ਹੋਣਾ, ਕਿਉਂਕਿ ਅੰਤਰਿਮ ਕਮੇਟੀ ਵੱਲੋਂ ਪਹਿਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਘਰ ਨੂੰ ਤੋਰਤਾ ਜਾਂਦਾ ਵਾ, ਉਹ ਤੋਂ ਬਾਅਦ ਦੋ ਸਿੰਘ ਸਾਹਿਬਾਨਾਂ ਨੂੰ, ਤੇ ਜੋ ਕੌਮ ਦੇ ਵਿੱਚ ਖਲਾ ਪੈਦਾ ਹੋਇਆ ਉਹ ਭਰਿਆ ਨਹੀਂ ਜਾ ਸਕਦਾ। ਜੇ ਆਪਾਂ ਦੂਜੇ ਪਾਸੇ ਅਨੰਦਪੁਰ ਸਾਹਿਬ ਦੀ ਧਰਤੀ ਦੀ ਗੱਲ ਕਰਦੇ ਹਾਂ, ਉੱਥੇ ਇੱਕ ਵੱਡਾ ਇਕੱਠ ਹੁੰਦਾ ਵਾ। ਉਸ ਇਕੱਠ ਦੇ ਵਿੱਚ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਦੋ ਸਿੰਘ ਸਾਹਿਬਾਨਾਂ ਦਾ ਵਿਰੋਧ ਜ਼ਾਹਿਰ ਕਰਤਾ ਜਾਂਦਾ ਵਾ। ਉਹ ਕਹਿੰਦੇ ਕਿ ਵਿਰੋਧ ਕਰੋ ਜਿੱਥੇ ਮਿਲਦੇ ਆ, ਤੇ ਅੰਤਰਿਮ ਕਮੇਟੀ ਦੇ ਮੈਂਬਰਾਂ ਦੇ ਘਰਾਂ ਦੇ ਘਿਰਾਓ ਦੀ ਗੱਲ ਹੋਈ। 28 ਤਰੀਕ ਨੂੰ ਉਸ ਇਕੱਠ ਦੇ ਵਿੱਚ ਫੈਸਲਾ ਲਿਆ ਗਿਆ ਕਿ ਜੇ ਸਾਰੀਆਂ ਗੱਲਾਂ ਇਨ ਬਿਨ ਲਾਗੂ ਨਹੀਂ ਹੁੰਦੀਆਂ, ਜੇ ਤਿੰਨ ਸਿੰਘ ਸਾਹਿਬਾਨਾਂ ਦੀ ਵਾਪਸੀ ਨਹੀਂ ਹੁੰਦੀ, ਤੇ ਫਿਰ ਅਸੀਂ, ਉਹਨੇ ਕਿਹਾ ਕਿ ਸਮੂਹ ਸੰਗਤ ਜਿਹੜੀ ਹੈਗੀ ਆ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚੇ। ਇਹ ਬਾਬਾ ਹਰਨਾਮ ਸਿੰਘ ਖਾਲਸਾ ਸੁਨੇਹਾ ਸੀ। ਜਿੱਧਰ ਪਾਸੋਂ ਅਕਾਲੀ ਦਲ ਦੀ ਗੱਲ ਕਰਦੇ ਆ ਭਰਤੀ ਮੁਹਿੰਮ ਦੀ, ਅਕਾਲੀ ਦਲ ਬਾਦਲ ਧੜਾ ਉਹ ਕਹਿ ਰਿਹਾ ਕਿ 33 ਲੱਖ ਦੇ ਕਰੀਬ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਆ। ਜੇ ਉਧਰਲੇ ਪਾਸੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਫੈਸਲੇ ਦੀ ਗੱਲ ਕਰਦੇ ਆ, ਤਾਂ ਉੱਥੋਂ 2 ਤਰੀਕ ਦੇ ਫੈਸਲਿਆਂ ਤੋਂ ਬਾਅਦ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਸ ਭਰਤੀ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ, ਜਿਹਦੇ ਵਿੱਚ ਪੰਜ ਮੈਂਬਰ ਭਰਤੀ ਮੁਹਿੰਮ ਦਾ ਆਗਾਜ਼ ਕਰਨਗੇ ਤੇ ਨਾਲ ਨਾਲ ਅਕਾਲੀ ਦਲ ਦੇ ਬਾਗੀ ਧੜਾ, ਹੋਰ ਲੀਡਰ ਸਾਹਿਬਾਨ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਨੇੜੇ ਰਹੇ ਆ, ਬਹੁਤਾਤ ਟਾਈਮ ਉਹਨਾਂ ਸੱਤਾ ਹੰਢਾਈ, ਉਹਨਾਂ ਵੱਲੋਂ ਇਸ ਟਾਈਮ ਦੇ ਉੱਤੇ ਇਸ ਅਰਦਾਸ ਬੇਨਤੀ ਵਿੱਚ ਸ਼ਮੂਲੀਅਤ ਕੀਤੀ ਆ। ਇੱਕ ਤਸਵੀਰ ਇਧਰੋਂ ਸਾਂਝੀ ਕਰ ਦਿੰਨੇ ਆ, ਤੁਸੀਂ ਦੂਰੋਂ ਇਹ ਤਸਵੀਰ ਵੇਖ ਸਕਦੇ ਹੋ ਕਿ ਇਹ ਤਸਵੀਰ ਦੇ ਵਿੱਚ ਅਕਾਲੀ ਦਲ ਦਾ ਬਾਗੀ ਧੜਾ ਤੇ ਪੰਜ ਮੈਂਬਰ ਸਾਹਿਬਾਨ ਜਿਹੜੇ ਕਿ ਇਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਉਸ ਫਸੀਲ ਦੇ ਬਿਲਕੁਲ ਸਾਹਮਣੇ ਆ। ਅਕਾਲ ਤਖਤ ਸਾਹਿਬ ਦੀ ਇਸੇ ਫਸੀਲ ਤੋਂ ਹੁਕਮ ਹੋਇਆ ਸੀ, ਉਸ ਫਸੀਲ ਦੇ ਬਿਲਕੁਲ ਸਾਹਮਣੇ ਪੰਥ ਖਲੋਤਾ ਵਾ। ਇਸ ਟਾਈਮ ਅਰਦਾਸ ਬੇਨਤੀ ਹੋ ਚੁੱਕੀ ਆ। ਅਰਦਾਸ ਬੇਨਤੀ ਹੋਣ ਤੋਂ ਉਪਰੰਤ ਸਾਰੇ ਜਣੇ ਬਾਹਰ ਆਉਣਗੇ। ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਦੇ ਵਿੱਚ ਨਵੀਂ ਭਰਤੀ ਮੁਹਿੰਮ ਦਾ ਆਗਾਜ਼ ਹੋਊਗਾ। ਇਸ ਭਰਤੀ ਮੁਹਿੰਮ ਦੇ ਵਿੱਚ ਕਿੰਨੇ ਕੁ ਲੋਕ ਇਕੱਠੇ ਹੁੰਦੇ ਆ, ਕਿੰਨੇ ਕੁ ਲੋਕ ਸ਼ਮੂਲੀਅਤ ਕਰਦੇ ਆ, ਇਹ ਤੇ ਬੇਸ਼ੱਕ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੋ ਆਗਾਜ਼ ਹੋਣ ਜਾ ਰਿਹਾ, ਇਹ ਕਿਹਾ ਜਾ ਰਿਹਾ ਕਿ 2 ਤਰੀਕ ਨੂੰ ਜੋ ਫੈਸਲੇ ਸੀ, ਜਿਨ੍ਹਾਂ ਫੈਸਲੇ ਦੀ ਗੱਲ ਹੋਈ ਸੀ, ਉਹ ਫੈਸਲੇ ਇਨ ਬਿਨ ਲਾਗੂ ਹੋਣ ਦੀ ਗੱਲ ਹੋਈ। ਤੇ ਕੁਲਦੀਪ ਸਿੰਘ ਗੜਗੱਜ ਸਿੰਘ ਸਾਹਿਬਾਨ ਜਿਹੜੇ ਕੇਸਗੜ੍ਹ ਸਾਹਿਬ ਦੇ ਆ, ਨਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਆ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੋ ਤਖਤ ਫਸੀਲ ਦੇ ਹੁਕਮ ਹੋਏ ਸੀ ਉਹ ਲਾਗੂ ਹੋਣਗੇ ਇਨ ਬਿਨ। ਤੇ ਨਾਲ ਉਹਨਾਂ ਕਿਹਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਤੇ ਨਜ਼ਰਸਾਨੀ ਜ਼ਰੂਰ ਕੀਤੀ ਜਾ ਸਕਦੀ ਆ। ਇਹ ਗੱਲ ਜ਼ਰੂਰ ਹੋਈ ਕਿ ਉੱਤੇ ਨਜ਼ਰਸਾਨੀ ਹੋ ਸਕਦੀ ਆ, ਪਰ ਹੁਕਮਨਾਮਾ ਇਨ ਬਿਨ ਲਾਗੂ ਹੋਏਗਾ।
ਅੱਜ ਦੀ ਜੇ ਗੱਲ ਕਰੀਏ, ਅੱਜ ਬਹੁਤਾਤ ਜੇ ਅਕਾਲੀ ਦਲ ਦੇ ਵਿੱਚ ਰਹੇ ਲੀਡਰ ਇਸ ਟਾਈਮ ਤੇ ਬਾਗੀ ਹੋ ਚੁੱਕੇ, ਜਿਹੜੇ ਸਰਦਾਰ ਸਿੰਘ ਛੋਟੇਪੁਰ ਦੀ ਗੱਲ ਕਰਦੇ ਆ, ਉਹ ਥੋੜਾ ਸਮਾਂ ਵਿੱਚੋਂ aam aadmi party ਦੇ ਵਿੱਚ ਵੀ ਗਏ। ਬੀਬੀ ਜਗੀਰ ਕੌਰ ਦੀ ਗੱਲ ਕਰੀਏ, ਜੇ ਉਧਰ ਪਾਸੇ ਢੀਂਡਸਾ ਪਰਿਵਾਰ ਦੀ ਗੱਲ ਕਰੀਏ, ਨਾਲ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਵਡਾਲਾ ਸਾਹਿਬ ਦੀ ਗੱਲ ਕਰੀਏ, ਜਿਹੜੇ ਕਿ ਇਸ ਟਾਈਮ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਆ, ਇਹ ਸਾਰੇ ਇੱਥੇ ਪਹੁੰਚ ਚੁੱਕੇ ਆ। ਪੰਜ ਮੈਂਬਰੀ ਕਮੇਟੀ ਪਹੁੰਚੀ ਆ ਤੇ ਹੁਣ ਵੇਖਦੇ ਆ ਕਿ ਅਗਲੀ ਪ੍ਰਕਿਰਿਆ ਜਿਹੜੀ ਭਰਤੀ ਮੁਹਿੰਮ ਦਾ ਆਗਾਜ਼ ਹੋਣਾ ਵਾ, ਅਗਲੀ ਪ੍ਰਕਿਰਿਆ, ਅਗਲੀ ਰੂਪਰੇਖਾ ਕੀ ਹੋ ਸਕਦੀ ਆ। ਕੀ ਇਹ ਭਰਤੀ ਮੁਹਿੰਮ 33 ਲੱਖ ਤੋਂ ਅੰਕੜਾ ਪਾਰ ਕਰੂਗੀ? ਕਿਉਂਕਿ 33 ਲੱਖ ਅਕਾਲੀ ਦਲ ਬਾਦਲ ਕਹਿ ਰਿਹਾ ਕਿ 33 ਲੱਖ ਦੀ ਭਰਤੀ ਹੋ ਚੁੱਕੀ ਆ। ਤੇ ਕੱਲ ਤੇ ਜਿਹੜੀ ਕਿ ਫੇਰ ਮੀਟਿੰਗ ਹੋਈ ਆ, ਜਿਹਦੇ ਵਿੱਚ ਭੂੰਦੜ ਸਾਹਿਬ ਨੇ ਕਿਹਾ ਕਿ ਸਾਡੇ ਕੋਲੋਂ ਆਣ ਕੇ ਤੁਸੀਂ ਫਾਰਮ ਲੈ ਕੇ ਜਾ ਸਕਦੇ ਆ, ਫਾਰਮ ਲੈ ਕੇ ਤੇ ਭਰਤੀ ਮੁਹਿੰਮ ਜਾਰੀ ਰੱਖੋ। ਤੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਆ, ਉਸ ਭਰਤੀ ਤੇ ਕਿੰਤੂ ਪਰੰਤੂ ਦੀ ਵੀ ਕੋਈ ਗੱਲ ਨਹੀਂ ਹੈਗੀ। ਜੇ 33 ਲੱਖ ਦੀ ਭਰਤੀ ਆ, ਅੱਜ ਬੋਗਸ ਭਰਤੀ ਕਿਹਾ ਗਿਆ, ਉਸ ਭਰਤੀ ਨੂੰ ਬੋਗਸ ਭਰਤੀ ਵੀ ਕਿਹਾ ਗਿਆ। ਵੇਖਦੇ ਆ ਅੱਜ ਦੀ ਜਿਹੜੀ ਨਵੀਂ ਭਰਤੀ ਮੁਹਿੰਮ ਹੋਣ ਜਾ ਰਹੀ ਹੈ, ਜਿਹੜੇ ਪੰਜ ਮੈਂਬਰੀ ਕਮੇਟੀ ਨੇ ਆਗਾਜ਼ ਕੀਤਾ ਸੀ। ਅਕਾਲ ਤਖਤ ਸਾਹਿਬ ਦੀਆਂ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਕਿ ਤੁਸੀਂ ਇਸ ਟਾਈਮ ਵੇਖ ਰਹੇ ਹੋ, ਸਾਹਮਣੇ ਦੀਆਂ ਤਸਵੀਰਾਂ ਵਾ ਸਾਂਝੀਆਂ ਕਰ ਰਹੇ ਤੁਹਾਨੂੰ। ਪੰਜ ਮੈਂਬਰੀ ਕਮੇਟੀ, ਅਕਾਲੀ ਦਲ ਦੇ ਨੁਮਾਇੰਦੇ ਇੱਥੇ ਪਹੁੰਚੇ ਆ, ਆਮ ਲੋਕ ਆ, ਇਸ ਭਰਤੀ ਮੁਹਿੰਮ ਦਾ ਹਿੱਸਾ ਹੋਣ ਵਾਸਤੇ ਵੱਡੀ ਪੱਧਰ ਤੇ ਲੋਕ ਇੱਥੇ ਪਹੁੰਚਣੇ ਚਾਲੂ ਹੋ ਗਏ। ਇੱਥੋਂ ਤੱਕ ਪਤਾ ਲੱਗਾ ਕਿ ਬੱਸਾਂ ਭਰ ਭਰ ਕੇ ਵੀ ਇੱਥੇ ਅੰਮ੍ਰਿਤਸਰ ਵਾਲੇ ਪਾਸੇ ਨੂੰ ਆ ਰਹੀਆਂ, ਕਿਉਂਕਿ ਭਰਤੀ ਮੁਹਿੰਮ ਦਾ ਆਗਾਜ਼ ਹੋਣਾ ਵਾ। ਇੱਕ ਪਾਸੇ 33 ਲੱਖ ਦੀ ਭਰਤੀ ਗੱਲ ਕੀਤੀ ਜਾ ਰਹੀ ਹੈ, ਇੱਕ ਪਾਸੇ ਜਦੋਂ ਸਵੇਰੇ ਸਵਾਲ ਕੀਤਾ ਗਿਆ ਅਕਾਲੀ ਦਲ ਦੇ ਜਿਹੜੇ ਕਿ ਅੱਜ ਭਰਤੀ ਮੁਹਿੰਮ ਦੇ ਵਿੱਚ ਲੀਡਰ, ਵੱਡੇ ਲੀਡਰ ਜਿਵੇਂ ਚਰਨਜੀਤ ਸਿੰਘ ਬਰਾੜ ਨੂੰ ਪੁੱਛਿਆ ਗਿਆ ਕਿ ਅਕਾਲੀ ਦਲ ਦਫ਼ਤਰ ਕਿੱਥੇ ਹੋਊਗਾ, ਤੇ ਬਰਾੜ ਸਾਹਿਬ ਦਾ ਅੱਗੋਂ ਮੈਸੇਜ ਸੀ ਕਿ ਅਕਾਲੀ ਦਲ ਦਾ ਦਫ਼ਤਰ ਉਹੀ ਹੀ ਹੋਊਗਾ। ਮੈਂ ਕਿਹਾ ਕਿਹੜਾ ਹੋਊਗਾ? ਉਹ ਕਹਿੰਦੇ ਚੰਡੀਗੜ੍ਹ ਵਾਲਾ ਹੀ। ਪਰ ਉਹ ਕਹਿੰਦੇ ਕਿ ਅਸੀਂ ਲੜ ਕੇ ਨਹੀਂ ਲਵਾਂਗੇ, ਅਸੀਂ ਪਿਆਰ ਦੇ ਨਾਲ ਉਹ ਦਫ਼ਤਰ 'ਚ ਪਹੁੰਚਾਂਗੇ, ਲੋਕ ਫਤਵਾ ਲੈ ਕੇ ਜਾਵਾਂਗੇ ਕਹਿੰਦੇ ਅਸੀਂ ਦਫ਼ਤਰ ਦੇ ਵਿੱਚ। ਉਹ ਲੋਕ ਫਤਵਾ ਕਿਹੋ ਜਿਹਾ ਹੋ ਸਕਦਾ ਵਾ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਉਸ ਹੁਕਮ ਤੋਂ ਬਾਅਦ ਦੇ ਵਿੱਚ ਇਸ ਭਰਤੀ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ ਵਾ। ਅਰਦਾਸ ਬੇਨਤੀ ਹੋ ਚੁੱਕੀ ਆ। ਸਾਰੇ ਹੀ ਜਿਹੜੇ ਕਿ ਉੱਥੋਂ ਭਰਤੀ ਮੁਹਿੰਮ ਦਾ ਆਗਾਜ਼ ਕਰਨ ਵਾਸਤੇ ਜਿਹੜੇ ਆ ਅਗਲੇ ਪਾਸੇ ਨੂੰ ਵਧਣੇ ਚਾਲੂ ਹੋ ਚੁੱਕੇ ਆ। ਅਕਾਲੀ ਦਲ ਦੇ ਲੀਡਰ ਸਹਿਬਾਨ, ਪੰਜ ਮੈਂਬਰੀ ਕਮੇਟੀ ਜਿਹੜੀ ਕਿ ਅੱਗੇ ਨੂੰ ਵਧ ਰਹੀ ਆ, ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਹੁਣ ਸੰਗਤ ਜਿਹੜੀ ਆ ਥੋੜੀ ਦੇਰ ਤੱਕ ਉੱਥੇ ਜਿਹੜਾ ਭਰਤੀ ਮੁਹਿੰਮ ਸਟਾਰਟ ਹੋਣੀ ਆ, ਉਸ ਲੋਕੇਸ਼ਨ ਤੇ ਪਹੁੰਚੂਗੀ। ਉਹਦੀਆਂ ਤਸਵੀਰਾਂ ਵੀ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਅਕਾਲ ਚੈਨਲ ਨਾਲ ਜੁੜੇ ਰਹੋ, ਤੁਸੀਂ ਵੀ ਦੇਖਦੇ ਰਹੋ ਸਿੱਧੀਆਂ ਤਸਵੀਰਾਂ ਅਕਾਲ ਤਖਤ ਸਾਹਿਬ ਦੀਆਂ ਤੁਸੀਂ ਵੇਖ ਰਹੇ ਹੋ। ਅਕਾਲ ਤਖਤ ਸਾਹਿਬ ਤੋਂ ਜਿਵੇਂ ਕਿ ਬਹੁਤਾਤ ਲੋਕ ਵੀ ਇੱਥੇ ਪਹੁੰਚੇ ਆ, ਅਕਾਲੀ ਦਲ ਦੇ ਲੀਡਰ ਸਾਹਿਬਾਨ ਜਿਹੜੇ ਕਿ ਜਿਨ੍ਹਾਂ ਨੇ ਸੱਤਾ ਵੀ ਹੰਢਾਈ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਬਹੁਤਾਤ ਲੀਡਰਾਂ ਨੇ ਸੱਤਾ ਹੰਢਾਈ ਸੀ। ਉਹ ਲੀਡਰ ਇਸ ਟਾਈਮ ਤੇ ਬਾਗੀ ਧੜੇ ਦੇ ਵਿੱਚ ਆ।
ਨਿਹੰਗ ਸਿੰਘ ਫੌਜਾਂ ਵੀ ਇਧਰਲੇ ਪਾਸੇ ਇੱਕ ਤਸਵੀਰ ਤੁਹਾਨੂੰ ਦਿਖਾਲਦੇ ਹਾਂ, ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਵਾ। ਹਾਂ, ਨਿਹੰਗ ਸਿੰਘ ਫੌਜਾਂ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਹੋਈ ਆ ਤੇ ਹੁਣ ਅਗਲੇ ਪਾਸੇ ਨੂੰ ਫੇਰ ਵਧਿਆ ਜਾਊਗਾ, ਜਿੱਥੇ ਭਰਤੀ ਮੁਹਿੰਮ ਦਾ ਆਗਾਜ਼ ਹੋਣਾ ਵਾ, ਜਿੱਥੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਹੋਣੀ ਆ, ਫਾਰਮ ਦਿੱਤੇ ਜਾਣੇ ਆ। ਉੱਥੋਂ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਟਾਈਮ ਨਿਹੰਗ ਸਿੰਘ ਫੌਜਾਂ ਜੈਕਾਰਿਆਂ ਦੇ ਗੂੰਜ ਦੇ ਵਿੱਚ, ਪ੍ਰੇਮ ਸਿੰਘ ਚੰਦੂਮਾਜਰਾ ਇਸ ਟਾਈਮ ਪੌੜੀਆਂ ਚੜ੍ਹਨ ਦੇ ਵਿੱਚ ਉੱਪਰ ਨੂੰ ਆ ਰਹੇ ਆ। ਬਾਕੀ ਲੀਡਰ ਜਿਹੜੇ ਆ ਨਾਲ ਨਾਲ, ਜਿਹੜੇ ਕਿ ਅਕਾਲੀ ਦਲ ਦੇ ਵੱਡੇ ਲੀਡਰ ਸੀ, ਘਾਗ ਲੀਡਰਾਂ ਦੀ ਗੱਲ ਕਰਦੇ ਆ। ਉਧਰ ਬਾਬਾ ਸਰਬਜੋਤ ਸਿੰਘ ਬੇਦੀ ਜੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬਾਬਾ ਸਰਬਜੋਤ ਸਿੰਘ ਬੇਦੀ ਜੀ ਜਿਹੜੇ ਕਿ ਸਪੈਸ਼ਲ ਤੌਰ ਤੇ ਇਸ ਭਰਤੀ ਮੁਹਿੰਮ ਦਾ ਆਗਾਜ਼ ਕਰਾਉਣ ਵਾਸਤੇ ਪਹੁੰਚੇ ਆ। ਬਾਬਾ ਜੀ ਰਾਮਪੁਰ ਖੇੜੇ ਵਾਲੇ, ਉਹ ਵੀ ਬਾਬਾ ਜੀ ਇੱਥੇ ਪਹੁੰਚੇ ਆ। ਬਹੁਤਾਤ ਤਸਵੀਰਾਂ ਤੁਹਾਨੂੰ ਇਹ ਦਿਖਣਗੀਆਂ ਜਿਹਦੇ ਵਿੱਚ ਅੱਜ ਅਕਾਲੀ ਦਲ ਦੀ ਭਰਤੀ ਮੁਹਿੰਮ ਦਾ ਇੱਕ ਵੱਖਰਾ ਰੂਪ ਹੋਊਗਾ। ਪਰਮਿੰਦਰ ਸਿੰਘ ਢੀਂਡਸਾ ਜਿਹੜੇ ਕਿ ਅਰਦਾਸ ਕਰਕੇ, ਅਰਦਾਸ ਬੇਨਤੀ ਕਰਕੇ ਅਗਲੇ ਪਾਸੇ ਨੂੰ ਵਧ ਰਹੇ। ਜੈਕਾਰਿਆਂ ਦੀ ਗੂੰਜ। ਅਕਾਲ ਤਖਤ ਮਹਾਨ ਹੈ ਸਿੱਖ ਪੰਥ ਜਾਂ ਚਰਨਜੀਤ ਸਿੰਘ ਬਰਾੜ ਕਰੀ ਜੁੜ ਚੁੱਕੇ। ਬਰਾੜ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਕਤ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹੋ ਗਈ ਅਰਦਾਸ ਚਿਹਰਾ ਬੜਾ ਤੁਹਾਡਾ, ਸਵੇਰੇ ਤੁਸੀਂ ਇੰਨੀ ਖੁਸ਼ੀ ਨਹੀਂ ਸੀ, ਹੁਣ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਤੋਂ ਬਾਅਦ ਬੜਾ ਖੁਸ਼।
ਮੈਂ ਸਮਝਦਾ ਕਿ ਅੱਜ ਜਿਹੜਾ ਵੱਡੀ ਇੱਕ ਸਮਝ ਲਓ ਸ਼ੁਰੂਆਤ ਕੀਤੀ ਸੀ, ਅੱਜ ਉਹਨੂੰ ਬੂਰ ਪਿਆ ਤੇ ਮੈਂ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰੂੰਗਾ, ਸ਼ੁਕਰਾਨਾ ਕਰੂੰਗਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਫਰਿਆਦ ਵੀ ਕੀਤੀ ਹੈ ਕਿ ਗੁਰੂ ਸਾਹਿਬ, ਇਸ ਕਾਰਜ ਨੂੰ ਤੁਸੀਂ ਆਪ ਅੱਗੇ ਹੋ ਕੇ ਸਿਰੇ ਲਾਉਣਾ ਹੈ। ਔਰ ਉਮੀਦ ਹੈ ਕਿ ਜਿਹੜੀ 105 ਸਾਲ ਪਹਿਲਾਂ ਪਾਰਟੀ ਤਖਤ ਸਾਹਿਬ ਤੇ ਬੈਠ ਕੇ ਬਣੀ ਸੀ, ਉਸੇ ਸੋਚ ਵਾਲੇ ਲੋਕ ਅੱਗੇ ਆ ਕੇ ਪਾਰਟੀ ਨੂੰ ਤਕੜਾ ਕਰਨਗੇ।
ਮੇਨ ਚਿਹਰੇ ਕਿਹੜੇ ਆਏ ਆ? ਬਾਬਾ ਸਰਬਜੋਤ ਸਿੰਘ ਬੇਦੀ ਤਸਵੀਰ ਮੈਂ
ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ, ਸੰਤ ਸੇਵਾ ਸਿੰਘ ਜੀ ਜਿਹੜੇ ਹੈਗੇ ਨੇ ਉਹ ਆਏ ਨੇ, ਜਿਹੜੇ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਖੁਦ ਅਰਦਾਸ ਕੀਤੀ ਹੈ ਔਰ ਹੋਰ ਵੀ ਸੰਤ ਮਹਾਂਪੁਰਸ਼ ਬਹੁਤ ਨੇ, ਪੁਰਾਣੇ ਪ੍ਰਧਾਨ ਸਾਹਿਬਾਨਾਂ ਦੇ ਪਰਿਵਾਰ ਬਹੁਤ ਨੇ। ਹੌਲੀ ਹੌਲੀ ਤੁਹਾਡੇ ਸਾਹਮਣੇ ਆਪ ਬੋਲਣਗੇ, ਮੇਰੇ ਮੂੰਹੋਂ ਬੋਲੂੰਗਾ ਤਾਂ ਮੈਂ ਇੱਕ ਪੋਲਿਟਿਕਸ ਜਿਹੀ ਲੱਗਦੀ ਹੈ। ਇਸ ਕਰਕੇ ਸਾਰੀਆਂ ਸੰਗਤਾਂ, ਔਰ ਮੈਂ ਹੈਰਾਨ ਹੈ ਕਿ ਇਸ ਕਿਸਮ ਦਾ ਰਿਸਪੌਂਸ ਮਿਲ ਰਿਹਾ ਹੈ ਕਿ ਜਿਹੜਾ ਪ੍ਰਮਾਤਮਾ ਮਿਹਰ ਕਰੇ ਕਿ ਕੁਝ ਦਿਨਾਂ 'ਚ ਹੀ ਪਾਰਟੀ ਜਿਹੜੀ ਹੈ ਤੁਹਾਡੇ ਕੈਮਰਿਆਂ ਰਾਹੀਂ ਲੋਕਾਂ ਨੂੰ ਦਿਖੇਗੀ ਕਿ ਕਿੰਨੀ ਚੜ੍ਹਦੀ ਕਲਾ ਵੱਲ ਨੂੰ ਜਾ ਰਹੀ ਹੈ।
ਏਕੇ ਦੀ ਗੱਲ ਕਰਦੇ ਹੋ ਤੁਸੀਂ, ਅੱਜ ਅਕਾਲ ਤਖਤ ਸਾਹਿਬ ਤੋਂ ਹੁਣ ਅਰਦਾਸ ਬੇਨਤੀ ਕਰਕੇ ਬਾਹਰ ਨਿਕਲੇ ਹੋ, ਏਕਾ ਕਿਵੇਂ ਸੰਭਵ ਹੋਊਗਾ, ਕਿਸ ਤਰ੍ਹਾਂ ਏਕੇ ਦੀ ਅਗਲੀ ਰੂਪਰੇਖਾ?
ਮੈਂ ਗੁਰੂ ਸਾਹਿਬ ਦੀ ਧਰਤੀ ਤੋਂ ਅਪੀਲ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਕਿ ਭਰਤੀ ਕਮੇਟੀ ਦੀਆਂ ਜਿਹੜੀਆਂ ਬਣੀਆਂ ਹੋਈਆਂ ਕਾਪੀਆਂ ਨੇ, ਜਿਹਦੀ ਕਿ ਪਹਿਲੀ ਪਰਚੀ ਹੁਣ ਕੱਟੀ ਜਾਣੀ ਹੈ, ਕਿਉਂਕਿ ਗੁਰੂ ਸਾਹਿਬ ਦੇ ਇਹ ਜਿਹੜਾ ਅੰਦਰ ਜਿਹੜੀ ਹੈ ਉਹ ਅਸੀਂ ਇਹ ਨਹੀਂ ਸ਼ੁਰੂਆਤ ਕਰ ਸਕਦੇ ਸੀ। ਤਾਂ ਮੈਂ ਬੇਨਤੀ ਇਸ ਗੱਲ ਦੀ ਕਰਾਂ ਕਿ ਇਹ ਸਾਰੇ ਕਾਪੀ ਦੀਆਂ ਕਾਪੀਆਂ ਲੈ ਕੇ ਜਾਣ, ਭਰਤੀ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਦਿਨ 'ਚ ਹੀ ਉੱਠ ਖੜੇਗਾ ਔਰ ਇੱਕ ਦਿਨ 'ਚ ਹੀ ਸਾਰੇ ਇਕੱਠੇ ਹੋ ਜਾਣਗੇ ਜੀ।
ਏਕਤਾ ਦੀ ਅਰਦਾਸ ਬੇਨਤੀ ਹੋਈ ਅੰਦਰ, ਏਕਤਾ ਹੋ ਲੱਗਦਾ?
ਨਹੀਂ, ਸਾਡੀ ਅਰਦਾਸ ਹੈ ਕਿ ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ ਤੇ ਉਹ ਭਰਤੀ ਕਾਪੀਆਂ ਭਰਤੀ ਕਮੇਟੀ ਦੀਆਂ ਲਿਜਾ ਕੇ ਤੇ ਪਾਰਟੀ ਨੂੰ ਤਕੜਾ ਕਰ।
ਇੱਕ ਤਸਵੀਰ ਦਿਖਾ ਦਿਓ ਪਹਿਲੀ ਪਰਚੀ ਦੀ ਪਲੀਜ਼, ਮੈਨੂੰ ਲੱਗਦਾ ਤਸਵੀਰ।
ਮੇਰਾ ਖਿਆਲ ਹੈ ਹੁਣ ਜਦੋਂ ਪਹਿਲੀ ਕੱਟੀ ਜਾਣੀ ਆ, ਤੁਹਾਨੂੰ ਪਹਿਲਾਂ ਦੇ ਦਾਂਗੇ ਸਭ ਤੋਂ।
ਹਾਂਜੀ, ਧੰਨਵਾਦ। ਇਸ ਟਾਈਮ ਪਰਚੀਆਂ ਕੱਟਣ ਦੀ ਜਿਹੜੀ ਮੁਹਿੰਮ ਸਟਾਰਟ ਹੋਣ ਲੱਗੀ ਆ, ਉਹਨਾਂ ਵੀਰ ਨੇ ਕਿਹਾ ਕਿ ਅਸੀਂ, ਬਰਾੜ ਸਾਹਿਬ ਨੇ, ਕਿ ਤੁਹਾਨੂੰ ਹੁਣੇ ਦਿਖਾ ਦੇਣੀਆਂ ਤਸਵੀਰਾਂ ਸਾਰੀਆਂ ਹੀ। ਪ੍ਰੇਮ ਸਿੰਘ ਚੰਦੂਮਾਜਰਾ ਵਾ ਇਸ ਟਾਈਮ ਦੇ ਉੱਤੇ ਮੀਡੀਆ ਦੇ ਮੁਖਾਤਬ ਹੋਏ, ਕਿਉਂਕਿ ਇਸ ਟਾਈਮ ਮੀਡੀਆ ਦਾ ਵੱਡਾ ਜਮਾਵੜਾ ਵਾ ਇੱਥੇ, ਕਿਉਂਕਿ ਭਰਤੀ ਮੁਹਿੰਮ ਦਾ ਆਗਾਜ਼ ਹੋਇਆ ਵਾ। ਭਰਤੀ ਮੁਹਿੰਮ ਦਾ ਆਗਾਜ਼ ਹੋਣ ਤੋਂ ਬਾਅਦ ਦੇ ਵਿੱਚ ਬਾਬਾ ਜੀ ਸਰਬਜੋਤ ਸਿੰਘ ਬੇਦੀ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਰਮਿੰਦਰ ਸਿੰਘ ਢੀਂਡਸਾ ਜੀ ਇਸ ਟਾਈਮ ਤੇ ਪਹੁੰਚ ਗਏ, ਨਾਲ ਬਾਬਾ ਸੇਵਾ ਸਿੰਘ ਜੀ। ਇਸ ਟਾਈਮ ਤਸਵੀਰਾਂ ਦੇ ਵਿੱਚ ਇਹ ਤਸਵੀਰਾਂ ਵਾ ਬਾਬਾ ਸਰਬਜੋਤ ਸਿੰਘ ਬੇਦੀ, ਜਿਨ੍ਹਾਂ ਨੇ ਸਪੈਸ਼ਲ ਤੌਰ ਤੇ ਪਹਿਲਾਂ ਵੇਟ ਕੀਤੀ ਜਾ ਰਹੀ ਸੀ ਬਾਬਾ ਜੀ ਦੀ, ਕਿਉਂਕਿ ਉੱਥੇ ਜਦੋਂ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਨਾਲ ਨਾਲ ਪਰਮਿੰਦਰ ਸਿੰਘ ਢੀਂਡਸਾ ਤੇ ਨਾਲ ਬਹੁਤਾਤ ਇਲਾਕੇ ਦੇ ਲੋਕ ਜਿਹੜੇ ਇਸ ਟਾਈਮ ਦੇ ਉੱਤੇ ਇੱਥੇ ਪਹੁੰਚੇ ਆ, ਭਰਤੀ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ ਵਾ। ਪਹਿਲੀ ਪਰਚੀ ਦੀਆਂ ਕਹਿੰਦੇ ਤੁਹਾਨੂੰ ਤਸਵੀਰਾਂ ਦਿਖਾ ਦਾਂਗੇ। ਹੁਣੇ ਬਰਾੜ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਕਿ ਪਹਿਲੀ ਪਰਚੀ ਆ ਜਾਓ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਹ ਭਰਤੀ ਵਾਸਤੇ ਇੱਕ ਵੱਡਾ ਸੁਨੇਹਾ ਲੈ ਕੇ, ਮਤਲਬ ਕਿ ਸਾਰੇ ਜਿਹੜੇ ਲੀਡਰ ਆ ਉਹ ਇੱਕ ਵੱਡਾ ਸੁਨੇਹਾ ਲੈ ਕੇ ਪਹੁੰਚੇ ਆ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਰਦਾਸ ਬੇਨਤੀ ਕੀਤੀ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਅਰਦਾਸ ਬੇਨਤੀ ਕੀਤੀ ਆ। ਅਰਦਾਸ ਬੇਨਤੀ ਕਰਨ ਤੋਂ ਉਪਰੰਤ ਭਰਤੀ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ। ਹੋਰ ਭਾਈ ਸਾਹਿਬ, ਚੜ੍ਹਦੀ ਕਲਾ ਚੋਂ? ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਸ਼ੁਭ ਨਾਮ ਆਪਣਾ?
ਮੋਹਨ ਸਿੰਘ, ਸਾਬਕਾ ਐਮਐਲਏ ਬੰਗਾ।
ਮੋਹਨ ਸਿੰਘ ਜੀ, ਕਿਵੇਂ ਵੇਖ ਰਹੇ ਹੋ ਅੱਜ ਇੱਕ ਚਿਹਰਾ ਬੜਾ ਖੁਸ਼ ਜਿਹਾ ਤੁਹਾਡਾ ਜਦੋਂ ਅੰਦਰੋਂ ਨਿਕਲੇ ਹੋ, ਨਵੀਂ ਭਰਤੀ ਮੁਹਿੰਮ ਦਾ ਆਗਾਜ਼?
ਗੱਲ ਹੈ ਕਿ ਅੱਜ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਉਹਦੇ ਵਾਸਤੇ ਅਰਦਾਸ ਕੀਤੀ ਹੈ ਕਿ ਚੜ੍ਹਦੀ ਕਲਾ ਵਿੱਚ ਹੋਵੇ ਔਰ ਵੱਧ ਤੋਂ ਵੱਧ ਭਰਤੀ ਕਰਕੇ ਇੱਕ ਨਵਾਂ ਜੋਸ਼, ਨਵਾਂ ਉਤਸ਼ਾਹ ਦੇ ਨਾਲ ਨਵਾਂ ਅਕਾਲੀ ਦਲ ਜਿਹੜਾ ਉਹ ਖੜਾ ਹੋਵੇ, ਜਿਹੜਾ ਖਾਲਸਾ ਪੰਥ ਦੀਆਂ ਜੋ ਜ਼ਿੰਮੇਵਾਰੀਆਂ ਉਹਨਾਂ ਨੂੰ ਪੂਰਾ ਕਰੇ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਰਤੀ ਕਰੋ ਅਤੇ ਚੜ੍ਹਦੀ ਕਲਾ ਵਿੱਚ ਅਕਾਲੀ ਦਲ ਨੂੰ ਲੈ ਕੇ ਆਓ, ਤਾਂ ਜੋ ਜੋ ਤੁਹਾਡੀਆਂ ਸਮੱਸਿਆਵਾਂ, ਜੋ ਤੁਹਾਡੀਆਂ ਮੁਸ਼ਕਲਾਂ, ਉਹ ਸਾਰੀਆਂ ਹੱਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰਾਂ ਵਾ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਨ ਤੋਂ ਉਪਰੰਤ ਦੀਆਂ, ਤੇ ਹੁਣ ਭਰਤੀ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ, ਭਰਤੀ ਮੁਹਿੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਹਦੇ ਵਿੱਚ ਚਰਨਜੀਤ ਸਿੰਘ ਬਰਾੜ ਨੇ ਹੁਣੇ ਕਿਹਾ ਕਿ ਪਹਿਲੀ ਤੁਹਾਨੂੰ ਪਰਚੀ ਕੱਟਣ ਦੀ ਤਸਵੀਰ ਸਾਂਝੀ ਕਰ।